ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਫੇਰ ਅਸੀਂ اک ਸ਼ਖਸੀਅਤ ਨੂੰ ਤੁਹਾਡੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜੀ, Ramlla Sab। ਲੇਕਿਨ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਬਹੁਤ ਸਾਡੇ ਪਿਆਰੀ ਰੂਹ ਹੈ ਜੀ। ਡਾਕਟਰ ਸਾਹਿਬ ਸਾਡੇ ਨਾਲ, ਬਾਊ ਰਾਮਪਾਲ ਸ਼ਰਮਾ ਜੀ ਨਾਲ ਸਾਥੀ, ਧੰਨਵਾਦ ਕਰਦੇ ਜੀ ਅਸੀਂ।
ਜੀ, ਜੀ।
ਤੇ ਅੱਜ ਰਮਲਾ ਜੀ ਕੀ ਫੇਰ ਪੇਸ਼ ਕਰ ਰਹੇ ਜੀ?
ਡਾਕਟਰ ਸਾਹਿਬ, ਸਭ ਸਾਰਿਆਂ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਾਈਚਾਰੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਦਿਨ ਨਾ ਡਾਕਟਰ ਸਾਹਿਬ, ਮੈਂ ਆਪਣੀ ਰਚਨਾ ਸੁਣਾਉਣ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਰਚਨਾ ਲਿਖੀ ਕਿੱਦਾਂ ਗਈ ਹੈ।
ਜੀ, ਜੀ, ਬਿਲਕੁਲ।
ਇੱਕ ਦਿਨ ਮੈਂ ਯੂਟਿਊਬ ਦੇ ਉੱਤੇ ਨਾ ਗੋਗਾ ਪਸਰੂਰੀ ਤੇ ਸਲੀਮ ਅਲਬੇਲਾ ਜੀ ਨੂੰ ਸੁਣਦਾ ਪਿਆ ਹੋਇਆ।
ਜੀ, ਪਾਕਿਸਤਾਨ, ਹਾਂਜੀ, ਹਾਂਜੀ।
ਪਾਕਿਸਤਾਨ ਲਹਿੰਦੇ ਪੰਜਾਬ ਤੋਂ।
ਜੀ।
ਉਹਨਾਂ ਦੀ ਨਾ ਇੱਕ ਛੋਟੀ ਬਹਿਰ ਦੀ ਸੀਗੀ ਆਈਟਮ, ਅੱਬਾ ਮੈਂ ਨਹੀਂ ਨਹਾਣਾ ਭਾਵੇਂ ਸੱਦ ਲਾ ਥਾਣਾ। ਉਹ ਜੀ ਮੈਨੂੰ ਬੜੀ ਪਿਆਰੀ ਲੱਗੀ।
ਜੀ, ਜੀ।
ਮੈਂ ਸੋਚਦਾ ਹੀ ਪਿਆ ਸੀਗਾ ਵੀ ਯਾਰ, ਸਾਤੋਂ ਏਦਾਂ ਦਾ ਕਿਉਂ ਨਹੀਂ ਲਿਖ ਹੁੰਦਾ। ਤਾਂ ਇੰਨੇ ਚ ਨੂੰ ਡਾਕਟਰ ਸਾਹਿਬ ਘਰ ਵਾਲੀ ਨੇ ਮਾਰ ਲਈ ਆਵਾਜ਼।
ਜੀ, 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 ਬਿਲਕੁਲ।
ਉਹ ਕਹਿੰਦੀ ਵੀ ਚਾਹ ਪੀਣੀ ਆ ਤਾਂ ਪੀ ਲੈ, ਮੈਂ ਮੁੜ ਕੇ ਗਰਮ ਨਹੀਂ ਕਰਨੀ, ਠੰਡੀ ਹੋ ਗਈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਮਸਾਲਾ ਮਿਲ ਗਿਆ ਜੀ, 5 ਮਿੰਟਾਂ 'ਚ ਕਵਿਤਾ ਲਿਖੀ ਹੈ।
ਬਿਲਕੁਲ, ਬਿਲਕੁਲ।
ਤੇ ਇਹਦਾ ਸਰਨਾਮਾ ਹੈਗਾ ਡਾਕਟਰ ਸਾਹਿਬ ਜੀ, ਮਿੱਠੀਏ।
ਵਾਹ ਜੀ ਵਾਹ, ਕਿਆ ਬਾਤ ਹੈ।
ਤੇ ਇਹ ਲਿਖਿਆ ਜੀ, ਗੁੱਸਾ ਪਰੇ ਵਗਾ ਨੀ ਮਿੱਠੀਏ।
ਕਿਆ ਬਾਤ ਹੈ।
ਹੱਸ ਕੇ ਕਦੇ ਬੁਲਾ ਨੀ ਮਿੱਠੀਏ।
ਜੀ।
ਗੁੱਸਾ ਪਰੇ ਵਗਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ। ਐਵੇਂ ਨਾ ਡੰਡ ਪਾ ਨੀ ਮਿੱਠੀਏ।
ਵਾਹ ਜੀ ਵਾਹ, ਸੱਚੀ।
ਚੰਗੀ ਨਹੀਂ ਕਜ਼ਾ ਨੀ ਮਿੱਠੀਏ।
ਵਾਹ ਜੀ ਵਾਹ।
ਅੱਗੇ ਸ਼ਰਮਾ ਸਾਹਿਬ ਲਿਖਿਆ ਜੀ।
ਜੀ।
ਮੈਂ ਖੁਸ਼ ਹੋਇਆ ਸ਼ਾਦੀ ਕਰਕੇ, ਖੁਦ ਆਪਣੀ ਬਰਬਾਦੀ ਕਰਕੇ।
ਕਿਆ ਬਾਤ ਹੈ।
ਮੈਂ ਖੁਸ਼ ਹੋਇਆ ਸ਼ਾਦੀ ਕਰਕੇ, ਖੁਦ ਆਪਣੀ ਬਰਬਾਦੀ ਕਰਕੇ, ਗਲ ਵਿੱਚ ਪਾ ਲਿਆ ਫਾਹ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ।
ਵਾਹ ਜੀ ਵਾਹ।
ਡਾਕਟਰ ਸਾਹਿਬ ਅੱਗੇ ਲਿਖਿਆ ਜੀ।
ਜੀ, ਜੀ।
ਜਦ ਵੀ ਦੇਖੋ ਲੜਦੀ ਰਹਿੰਦੀ, ਕੁੱਤੇ ਖਾਣੀ ਕਰਦੀ ਰਹਿੰਦੀ। ਜਦ ਵੀ ਦੇਖੋ ਲੜਦੀ ਰਹਿੰਦੀ, ਕੁੱਤੇ ਖਾਣੀ ਕਰਦੀ ਰਹਿੰਦੀ।
ਵਾਹ ਜੀ ਵਾਹ, ਕਿਆ ਬਾਤ।
ਦਿੱਤੀ ਹੋਸ਼ ਭੁਲਾ ਨੀ ਮਿੱਠੀਏ, ਵਾਹ ਜੀ। ਗੁੱਸਾ ਪਰੇ ਵਗਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ।
ਬਹੁਤ ਜੀ।
ਅੱਗੇ ਆ ਜੀ ਸ਼ਰਮਾ ਸਾਹਿਬ। ਦੇ ਡਰਾਵੇ ਤੁਰ ਜਾਵਣ ਦੇ, ਪੇਕਿਓਂ ਫਿਰ ਨਾ ਮੁੜ ਆਵਣ ਦੇ।
ਕਿਆ ਬਾਤ ਹੈ।
ਦੇ ਡਰਾਵੇ ਤੁਰ ਜਾਵਣ ਦੇ, ਪੇਕਿਓਂ ਫਿਰ ਨਾ ਮੁੜ ਆਵਣ ਦੇ। ਸੂਤ ਲੈਂਦੀ ਏ ਸਾਹ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ।
ਵਾਹ ਜੀ।
ਅੱਗੇ ਆ ਜੀ। ਵਧਦਿਆਂ ਗੱਲ ਵਧ ਜਾਂਦੀ ਏ, ਗੱਲ ਜਦ ਪਰਿਆਂ ਵਿੱਚ ਜਾਂਦੀ ਏ। ਵਧਦਿਆਂ ਗੱਲ ਵਧ ਜਾਂਦੀ ਏ, ਗੱਲ ਜਦ ਪਰਿਆਂ ਵਿੱਚ ਜਾਂਦੀ ਏ, ਬਹਿ ਕੇ ਘਰੇ ਮੁਕਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ।
ਵਾਹ ਜੀ ਵਾਹ।
ਹਾਂਜੀ, ਅੱਗੇ ਆ ਜੀ। ਚੱਲ BP ਦੀ ਗੋਲੀ ਖਾ ਲਾ। ਚੱਲ BP ਦੀ ਗੋਲੀ ਖਾ ਲੈ, ਜਾਂ ਫਿਰ ਕਿਤੋਂ ਦੁਆ ਪੜ੍ਹਾ ਲਾ। ਹੌਲਾ ਹੱਥ ਕਰਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ।
ਵਾਹ ਜੀ।
ਅੱਗੇ ਲਿਖਿਆ ਜੀ, ਐਸਾ ਜਾਣਾ ਜਾਈਂ ਮਿੱਠੀਏ, ਮੁੜ ਕੇ ਫਿਰ ਨਾ ਆਈਂ ਮਿੱਠੀਏ।
ਵਾਹ ਵਾਹ।
ਐਸਾ ਜਾਣਾ ਜਾਈਂ ਮਿੱਠੀਏ, ਮੁੜ ਕੇ ਫਿਰ ਨਾ ਆਈਂ ਮਿੱਠੀਏ, ਲੇਖਾ ਜਾ ਮੁਕਾ ਨੀ ਮਿੱਠੀਏ।
ਕਿਆ ਬਾਤ ਹੈ।
ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ। ਅੱਗੇ ਆਈ ਡਾਕਟਰ ਸਾਹਿਬ।
ਜੀ, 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 ਬਿਲਕੁਲ।
ਰੱਬ ਕਰਕੇ ਤੂੰ ਹੋ ਜਾਏ ਰੰਡੀ, ਇੱਕੋ ਗੱਲ ਤਾਂ ਹੋ ਜਾਏ ਚੰਗੀ। ਰੱਬ ਕਰਕੇ ਤੂੰ ਹੋ ਜਾਏ ਰੰਡੀ, ਜੀ। ਇੱਕੋ ਗੱਲ ਤਾਂ ਹੋ ਜਾਏ ਚੰਗੀ।
ਜੀ, ਬਿਲਕੁਲ।
ਸਿਰ ਤੋਂ ਟਲੂ ਬਲਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ। ਅੱਗੇ ਲਿਖਿਆ ਜੀ, ਹੋਣੀਏ ਨੀ ਤੂੰ ਹੈ ਜਰਵਾਣੀ, ਲੋਕ ਕਹਿਣ ਤੈਨੂੰ ਬੰਦੇ ਖਾਣੀ। ਹੋਣੀਏ ਨੀ ਤੂੰ ਹੈ ਜਰਵਾਣੀ, ਜੀ। ਲੋਕ ਕਹਿਣ ਤੈਨੂੰ ਬੰਦੇ ਖਾਣੀ, ਤੇਰਾ ਕੀ ਵਸਾਹ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ।
ਬਹੁਤ ਵਧੀਆ।
ਅੱਗੇ ਇਹਨੂੰ ਮੈਂ ਮੋਲਡ ਕੀਤਾ ਜੀ, ਮਾਨ ਸਾਹਿਬ ਵਾਂਗੂ।
ਜੀ, ਜੀ।
ਜਿੰਦੇ ਨੀ ਤੇਰੀ ਕਾਹਦੀ ਯਾਰੀ, ਤੁਰ ਜਾਣਾ ਤੈਂ ਮਾਰ ਉਡਾਰੀ।
ਜੀ।
ਜਿੰਦੇ ਨੀ ਤੇਰੀ ਕਾਹਦੀ ਯਾਰੀ, ਤੁਰ ਜਾਣਾ ਤੂੰ ਮਾਰ ਉਡਾਰੀ, ਤੂੰ ਆਖਰ ਬੇਵਫਾ ਨੀ ਮਿੱਠੀਏ, ਹੱਸ ਕੇ ਕਦੇ ਬੁਲਾ ਨੀ ਮਿੱਠੀਏ, ਗੁੱਸਾ ਪਰੇ ਵਗਾ ਨੀ ਮਿੱਠੀਏ।
ਵਾਹ ਜੀ।
ਧੰਨਵਾਦ ਜੀ ਸਾਥੀਓ ਸਾਰੇ।
ਬਹੁਤ ਹੀ ਵਧੀਆ ਜੀ। ਦੇਖੋ, ਜੀਵਨ ਸਾਥੀ ਆ, ਜੀਵਨ ਸਾਥੀ ਦੀਆਂ ਖੱਟੀਆਂ ਮਿੱਠੀਆਂ ਕਲਮਬੰਦ ਕੀਤੀਆਂ ਗੱਲਾਂ ਜੀ।
ਆਪਣੇ ਆਪ ਨੂੰ ਮਾਰਿਆ ਜੀ।
ਬਿਲਕੁਲ ਜੀ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਵਧੀਆ ਰਮਲਾ ਜੀ, ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਤੁਹਾਡਾ ਵੀ ਧੰਨਵਾਦ ਤੇ ਬਾਊ ਜੀ, ਤੁਹਾਡਾ ਬਹੁਤ ਧੰਨਵਾਦ।
ਹੋ ਜਵੇ ਤਾਂ ਕਹਿੰਦਾ ਆਪਣੇ ਆਪ ਨੂੰ ਮਾਰਿਆ।
ਸਾਥੀਓ, ਬਹੁਤ ਪਿਆਰੀ ਕਵਿਤਾ ਹੈ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਧੰਨਵਾਦ।